ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਨੂੰ ਰਾਮਪੁਰਾ ਫੂਲ ਪੈਂਦੀ ਆ। ਨੇੜੇ ਦੇ ਪਿੰਡ ਜਲਾਲ ਤੇ ਆਕਲੀਆ ਰਹਿ ਜਾਂਦਾ ਜੀ, ਇੱਕ ਸਾਈਡ ਤੇ ਦਿਆਲਪੁਰਾ ਭਾਈ ਕਾ ਬਾਈ ਭਾਈ ਕਾ ਰਹਿ ਜਾਂਦਾ ਜੀ।
ਹਾਂਜੀ ਭਾਈ।
ਜਿਹੜੇ ਕਰੋ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ। ਦੋ ਐਨੀਮਲ ਬਾਈ ਦੇ ਤੋਕੜ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਿੰਦਰ ਹੈ ਜੀ, ਪਿੰਡ ਆਪਣਾ ਜਾ ਸਰਜੀਤਪੁਰਾ ਆ ਗਿਆ, ਨਾਲੇ ਨੇੜੇ ਦਿਆਲਪੁਰਾ ਭਾਈ ਕਾ, ਇੱਧਰ ਆਕਲਗਾ ਜਲਾਲ ਤੇ ਇੱਧਰ ਜਲਾਲ ਰਹਿ ਗਿਆ ਜੀ। ਜ਼ਿਲ੍ਹਾ ਬਠਿੰਡਾ ਜੀ।
ਠੀਕ ਆ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਜੀ, ਦੋ ਐਨੀਮਲ ਸੇਲ ਆ।
ਹਾਂਜੀ।
ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਈ ਵੀ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਆਪਾਂ ਲਿਆਂਦੀ ਆ ਜੀ, ਤਿੰਨ ਕੁ ਮਹੀਨੇ ਮੰਨ ਕੇ ਲਈ।
ਠੀਕ ਹੈ ਜੀ, ਤੇ ਕਿੰਨਾ ਦੁੱਧ ਤਿਆਰ ਆ ਜੀ ਇਸ ਵਕਤ?
ਹਾਂਜੀ। ਦੁੱਧ ਹੁਣ ਤੋਲਣ ਨਾਲ ਬਾਰਾਂ ਕਿਲੋ ਤਿਆਰ। ਹਾਂਜੀ।
ਤੇ ਏ ਆਈ ਵਗੈਰਾ ਹੋਈ ਹੈ ਜੀ?
ਉਹਨਾਂ ਨੇ ਕਿਹਾ ਵੀਹ ਕੁ ਦਿਨ ਹੋਏ, ਆਪਾਂ ਤਾਂ ਖਾਲੀ ਕਹਿ ਕੇ ਲਈ, ਖਾਲੀ ਕਹਿ ਕੇ ਲਈ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂ, ਥੋੜਾ ਜਿਹਾ ਖੁੱਲੀਆਂ ਆਈਆਂ ਜੀ, ਫਾਰਮ ਚੋਂ ਲਈਆਂ ਜੀ।
ਅੱਛਾ, ਫਾਰਮ ਚੋਂ ਲਈਆਂ ਜੀ।
ਹਾਂ, ਖੁੱਲੀਆਂ ਕਰਕੇ ਥੋੜਾ ਜਿਹਾ ਇੱਕ ਪੱਕੇ ਦਾ ਮੰਨ ਜਾਂਦਾ ਪਸ਼ੂ ਜੀ।
ਠੀਕ ਹੈ, ਰਸ ਠੀਕ ਹੈ ਜੀ।
ਆਪਣੇ ਕੋਲ ਸੁਬਾਹ ਹੀ ਆਈਆਂ ਜੀ। ਹਾਂਜੀ।
ਬਾਈ ਕਹਿੰਦਾ ਤੀਜੇ ਸੂਏ ਸੂਈ ਆ ਜੀ, ਫਾਰਮ ਚੋਂ ਲੈ ਕੇ ਆਂਦੀ ਆ। ਦੁੱਧ ਬਾਰਾਂ ਕਿਲੋ ਨੈਟ ਤਿਆਰ ਆ ਇਸ ਵਕਤ। ਜੇ ਕੋਈ ਵੀਰ ਬਾਈ ਚਵਾਈ ਕਰਨੀ ਚਾਹੁੰਦਾ ਹੋਵੇ,
ਭਲਾ ਚਾਰ ਡੰਗ ਚੋਲੀ, ਆਪਣੇ ਘਰੇ ਕੋਈ ਦਿੱਕਤ ਨਹੀਂ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ, ਬਾਈ ਕਹਿੰਦਾ ਚਾਹੇ ਦੋ ਟਾਈਮ, ਚਾਰ ਟਾਈਮ, ਚਾਹੇ ਛੇ ਟਾਈਮ ਚਵਾਈ ਕਰ ਸਕਦਾ ਹੈ ਜੀ। ਥਣਾਂ ਦੇ ਸਾਈਜ਼ ਸੋਹਣੇ ਆ। ਫਾਰਮ 'ਚੋਂ ਬਾਈ ਕਹਿੰਦਾ ਗਾਈਆਂ ਲਿਆਈਆਂ ਖੁੱਲੀਆਂ, ਥੋੜਾ ਜਿਹਾ ਪੱਕੇ ਥਾਂ ਦੀਆਂ ਕਰਦੇ ਆ ਕਿਉਂਕਿ ਥਾਂ ਕਰ ਰਹਾ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਤੇ ਸੀਲ ਸਾਊ ਬਾਈ ਪੂਰੀ ਆ।
ਮੈਂ ਬਿਨਾਂ ਨਿਆਣੇ ਤੋਂ ਚਾਹੀਦਾ ਜੀ।
ਠੀਕ ਹੈ ਜੀ, ਤੇ ਥਣਾਂ ਵਗੈਰਾ ਦੀ ਪ੍ਰੋਪਰ ਓਕੇ ਆ ਜੀ?
ਹਾਂਜੀ। ਹਾਂਜੀ, ਓਕੇ। ਥੋੜ੍ਹੀਆਂ ਜਿਹਾ ਮਤਲਬ ਕਿ ਆਹ ਮੂਹਰਲੇ ਥਾਂ ਤੋਂ ਥੋੜਾ ਜਿਹਾ ਦੁੱਧ ਪਤਾ ਨਹੀਂ ਖੱਬੇ ਹੱਥ ਦਾ ਆਪਾਂ ਨੂੰ ਮੰਨ ਜਾਂਦੇ ਆ, ਥੋੜਾ ਜਿਹਾ ਹੈਗਾ ਘਾਟਾ, ਥੋੜਾ ਜਿਹਾ ਘਾਟਾ, ਬਾਹਲਾ ਨਹੀਂ ਹੈ।
ਠੀਕ ਹੈ, ਕਿੰਨਾ ਕੁ ਬਾਈ? ਠੀਕ ਹੈ, ਇੱਕ ਦੋ ਧਾਰਾਂ।
ਹਾਂ, ਦੋ ਇੱਕ ਦੋ ਧਾਰਾਂ ਘਾਟਾ ਨਹੀਂ।
ਠੀਕ ਹੈ ਜੀ, ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਦਾ ਤੇਈ ਹਜ਼ਾਰ ਰੁਪਇਆ ਕਰਦੇ ਹਾਂ, ਮੌਕੇ ਤੇ ਕਰ ਦਾਂਗੇ।
ਮਾਨਤਾਨ ਹੋ ਜੂਗਾ ਜੀ? ਤੇਈ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਦੁੱਧ ਬਾਰਾਂ ਕਿਲੋ ਤਿਆਰ ਹੋਊਗਾ, ਆ ਕੇ ਤਸੱਲੀ ਕਰ ਲਿਓ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਇੰਨੇ ਕੁ ਮਹੀਨੇ, ਤਿੰਨ ਕੁ ਮਹੀਨੇ ਦੀ ਸੂਈ ਵੀ ਹੈ ਜੀ।
ਠੀਕ ਹੈ ਜੀ, ਇਹਦੇ ਕਿੰਨਾ ਦੁੱਧ ਆ ਜੀ ਇਹਦੇ ਥੱਲੇ?
ਹਾਂਜੀ। ਇਹਦੇ ਥੱਲੇ ਅੱਠ ਕਿਲੋ ਸਹੀ ਤੋਲਣ ਵਾਲਾ, ਭਲਾ ਨੌ ਕਹਿ ਦੂ, ਤੋਲਣ ਵਾਲਾ ਅੱਠ ਕਿਲੋ ਹੈਗਾ ਜੀ।
ਅੱਠ। ਠੀਕ ਹੈ ਜੀ, ਤੇ ਇਹਦੀ ਏ ਆਈ ਉਹਨਾਂ ਨੇ ਦੱਸੀ ਕੋਈ?
ਹਾਂਜੀ। ਨਹੀਂ, ਇਹਨਾਂ ਨੇ ਦੱਸੀ, ਕਹਿੰਦੇ ਆਪਣੇ ਘਰੇ ਹੀਟ ਤੇ ਆ ਗਈ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂਜੀ। ਇਹ ਮੂਹਰਲੇ ਥਾਂ ਤੋਂ ਤਿਲ ਆ ਇੱਥੋਂ।
ਇੱਕ ਥਾਂ ਤੋਂ ਤਿਲ ਆ ਜੀ।
ਹਾਂ, ਊਂ ਧਾਰਾਂ ਆਉਂਦੀਆਂ ਇਹਦੇ ਚੋਂ।
ਠੀਕ ਹੈ ਜੀ, ਬਾਈ ਕਹਿੰਦਾ ਇੱਕ ਥਣ ਚੋਂ ਮਾੜੀਆਂ ਮੋਟੀਆਂ ਧਾਰਾਂ ਹੀ ਆਉਂਦੀਆਂ ਹੈਗੀਆਂ ਤੇ ਇੱਕ ਥਣ ਦੀ ਤਿਲ ਆ, ਜਿਹੜੇ ਥਣ ਦੀ ਤਿਲ ਆ ਥੋੜੀ ਮੋਟੀ ਧਾਰ ਆਉਂਦੀ ਆ ਜੀ।
ਹਾਂਜੀ।
ਬਾਕੀ ਗਲਾਸ ਕੁ ਦੁੱਧ ਨਿਕਲਦਾ ਉਹ ਥਣ ਚੋਂ, ਪਰ ਆਪਾਂ ਬਾਈ ਕਹਿੰਦਾ ਤਿਲ ਮੰਨ ਕੇ ਹੀ ਲਈ ਆ।
ਹਾਂ, ਗਲਾਸ ਦਾ ਦੁੱਧ ਨਿਕਲਦਾ ਜੀ।
ਬਾਕੀ ਤਿੰਨ ਥਣ ਪ੍ਰੋਪਰ ਓਕੇ ਆ ਜੀ।
ਹਾਂ, ਜਮਾਂ ਸਹੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੱਦ ਕਾਠ ਦੇ ਪੱਖ ਤੋਂ ਚੰਗੀ ਆ ਜੀ, ਉੱਚੇ ਲੰਮੇ ਕੱਦ ਕਾਠ ਦੀ, ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਹੋਊਗਾ ਜੀ। ਤਸੱਲੀ ਆ ਕੇ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ ਜੀ। ਬਾਕੀ ਕੱਦ ਕਾਠ ਦੀ ਚੰਗੀ ਆ ਜੀ। ਤੇ ਆਪਾਂ ਬਾਈ ਹੀਟ ਚ ਆਈ ਸੀ, ਏ ਆਈ ਤਾਂ ਨਹੀਂ ਕਰਾਈ ਜੀ?
ਨਹੀਂ, ਅੱਜ ਕੱਲ੍ਹ ਹੀ ਆਈ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਆ ਬਾਈ?
ਇਹਦਾ ਤੇਰਾਂ ਹਜ਼ਾਰ ਕਰ ਦਿਆਂ।
ਠੀਕ ਹੈ ਜੀ, ਮਾਨਤਾਨ ਹੋ ਜਾਊਗਾ ਜੀ?
ਕਰ ਦਾਂਗੇ।
ਤੇਰਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।